ਸੋ ਸੰਗਤ ਜੀ ਅੱਜ ਪਿੰਡ ਭਗਵਾਨਪੁਰ ਪਲੱਥਾਂ ਜਿੱਥੇ ਕੀ ਫਿਰ ਇੱਕ ਵਾਰੀ ਜੋ ਹਫ਼ਤਾ ਪਹਿਲਾਂ ਪਿਛੇ ਝੰਡਿਆਲੇ ਜਗਤ ਵੀ ਹੋਈ ਸੀ ਹਜੇ 2-3 ਦਿਨ ਲੰਘੇ ਨਹੀਂ ਕਿ ਜਿਹੜੀ ਪਿੰਡ ਭਗਵਾਨਪੁਰ ਵਿਖੇ ਪਲੱਥਾਂ ਜਿਹੜੀ ਅੱਜ ਵਿਦਵੀ ਹੋਈ ਜਿਹੜੀ ਕੀ ਅੱਜ ਦਿਨੇ 1.5-3 ਵਜੇ ਦੇਰਾ ਦੁਸ਼ਟ ਪਾਪੀ ਗੁਰੂ ਘਰ ਵਿੱਚ ਆਉਂਦਾ ਆ ਤੇ ਆ ਕੇ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 598 ਅੰਕ ਤੋਂ ਲਾ ਕੇ 598 ਅੰਕ ਤੇ ਲਾ ਕੇ 612 ਤੱਕ 12 ਤੱਕ ਜਿਹੜੇ ਅੰਗ ਆ ਸਾਰੇ ਪਾੜ ਕੇ ਤੇ ਸਰੂਬ ਨੂੰ ਜਿਹੜਾ ਅੱਗੇ ਸਿਰ ਦਿੱਤਾ ਜਾਂਦਾ ਏ ਤੇ ਇਹ ਜਿਹੜੀ ਹੈਗੀ ਆ ਬੜੀ ਦੁਖਦਾਈ ਖਬਰ ਆ ਸਿੱਖ ਪੰਥ ਦੇ ਸਾਰਿਆਂ ਦੇ ਹਿਰਦੇ ਜਿਹੜੇ ਬਲੁੰਦਰੇ ਗਏ ਆ ਤੇ ਅਸੀਂ ਸਾਰੇ ਅੱਜ ਜਥੇਬੰਦੀਆਂ ਦੁਪਹਿਰ ਦੀ ਇੱਥੇ ਪਹੁੰਚਿਆ ਸੀ ਬਾਬਾ ਨਿਹੰਗ ਸਿੰਘ ਜੀ ਹੋਰ ਵੀ ਜੜੀਆਂ ਜਥੇਬੰਦੀਆਂ ਬਾਬਾ ਗੁਰਦੇਵ ਸਿੰਘ ਜੀ ਭਾਈ ਸੁਰਿੰਦਰ ਸਿੰਘ ਜੀ ਹੋਰ ਵੀ ਜਿਹੜੀ ਸਤਕਾਰ ਕਮੇਟੀ ਪੰਜਾਬ ਤੇ ਜਦੋਂ ਆਣ ਕੇ ਅਸੀਂ ਦੇਖਿਆ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਪਾਵਨ ਅੰਗ ਬਹੁ ਬੁਰੀ ਤਰ੍ਹਾਂ ਜਿਹੜੇ ਜਖਮੀ ਕੀਤੇ ਹੋਏ ਸੀਗੇ ਸੋ ਸੰਗਤ ਜੀ ਆਪਾਂ ਬਾਰ-ਬਾਰ ਕਹਿੰਨੇ ਆਂ ਕਿ ਆਪਣੇ ਗੁਰੂ ਘਰਾਂ ਵਿੱਚ ਪਹਿਰੇਦਾਰੀ ਹੋਵੇ ਤਾਂ ਜੋ ਐਦਾਂ ਤੁਸੀਂ ਸਬਕ ਲੈਂਦੇ ਜਿੱਥੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਉਹ ਗੁਰੂ ਘਰ ਵਾਲੇ ਸਬਕ ਲੈਂਦੇ ਠੀਕ ਆ ਜੀ ਅੱਗੇ ਤੋਂ ਨਹੀਂ ਹੋਵੇਗੀ ਪਰ ਸਾਨੂੰ ਇਹ ਇੰਤਜ਼ਾਰ ਰਹੂਗਾ ਕਿ ਆਪਾਂ ਸਾਡੇ ਗੁਰੂ ਘਰ ਵਿੱਚ ਬੇਅਦਬੀ ਹੋਊਗੀ ਤਾਂ ਫੇਰ ਆਪਾਂ ਜਿਹੜੀ ਪਹਿਰੇਦਾਰੀ ਕਰਾਂਗੇ ਸੰਗਤ ਜੀ ਸਾਡੀ ਹੱਥ ਜੋੜ ਕੇ ਬੇਨਤੀ ਆ ਆਪਣੇ ਗੁਰੂ ਘਰਾਂ 'ਚ ਪਹਿਰੇਦਾਰੀ ਕਰੋ ਅੱਜ ਜਿਹੜੀਆਂ ਸਿੱਖ ਜਥੇਬੰਦੀਆਂ ਵੱਲੋਂ ਬਾਬਾ ਨੰਗ ਸਿੰਘ ਫੌਜਾਂ ਵੱਲੋਂ ਅਸੀਂ ਅੱਜ ਜਿਹੜੀ ਕਮੇਟੀ ਆ ਜਿੱਦਾਂ ਅਕਾਲਪੁਰ ਸਾਹਿਬ ਦਾ ਹੁਕਮ ਆਮਾ ਆ ਕਿ ਜਿਹੜੀ ਕਮੇਟੀ ਜਿੱਥੇ ਵੀ ਬੇਅਦਬੀ ਹੁੰਦੀ ਗੁਰੂ ਘਰ ਵਿੱਚ ਉਸ ਘਰ ਦੀ ਕਮੇਟੀ ਜਿਹੜੀ ਹੈਗੀ ਆ ਇਹ ਜ਼ਿੰਮੇਵਾਰ ਹੋਊਗੀ ਜ਼ਿੰਮੇਵਾਰ ਹੋਊਗੀ ਤੇ ਜਿਹੜੇ ਵਿੱਚ ਗ੍ਰੰਥੀ ਵੀ ਜ਼ਿੰਮੇਵਾਰ ਹੋਊਗਾ ਸੋ ਅੱਜ ਇੱਥੇ ਵੀ ਜਿਹੜੀ ਜ਼ਿੰਮੇਵਾਰੀ ਜਿਹੜੀ ਇਹਨਾਂ ਨੇ ਨਹੀਂ ਲਵਾਈ ਕਮੇਟੀ ਨੇ ਤੇ ਜਿਹੜੀ ਕਮੇਟੀ ਭੰਗ ਕਰਕੇ ਆਪਾਂ ਜਿਹੜੀ ਹੈ ਜਿੰਨਾ ਚਿਰ ਕਮੇਟੀ ਨਵੀਂ ਨਹੀਂ ਬਣ ਜਾਂਦੀ ਉਹਨਾਂ ਦੇ ਰਾਪਾਂ ਜਿਹੜੇ ਹੈਗੀ ਹੈ ਕਮੇਟੀ ਦੇ ਨਵੇਂ ਜਿਹੜੇ ਪ੍ਰਬੰਧਕ ਲਾ ਦਿੱਤੇ ਆ ਜਿਨ੍ਹਾਂ ਵਿੱਚੋਂ ਭਾਈ ਤਰਨਜੀਤ ਸਿੰਘ ਭਾਈ ਜਸਵੀਰ ਸਿੰਘ ਜੀ ਭਾਈ ਸੁਖਵਿੰਦਰ ਸਿੰਘ ਜੀ ਭਾਈ ਪਿਤਪਾਲ ਸਿੰਘ ਜੀ ਭਾਈ ਜੀਵਨ ਸਿੰਘ ਜੀ ਸੋ ਇਹ ਪਿਆਰੇ ਜਿਹੜੇ ਜਿੰਨਾ ਚਿਰ ਕਮੇਟੀ ਨਹੀਂ ਬਣਦੀ ਉਹਨਾਂ ਚ ਕਰੇ ਸੇਵਾ ਕਰਨਗੇ ਜੇ ਇਹਨਾਂ ਦੇ ਸੇਵਾ ਸੇਵਾ ਦੌਰਾਨ ਕੋਈ ਬੇਅਦਬੀ ਪਾਈ ਜਾਂਦੀ ਹੈ ਤੇ ਇਹ ਜ਼ਿੰਮੇਵਾਰ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸੋ ਸੰਗਤ ਜੀ ਬਿਲਕੁਲ ਜਿਹੜੀ ਭਾਈ ਸਾਹਿਬ ਜੀ ਨੇ ਗੱਲ ਕੀਤੀ ਹੈ ਨਾ ਬੜਾ ਹੀ ਦੁੱਖ ਹੁੰਦਾ ਇਸ ਗੱਲ ਦਾ ਕਿ ਉਸੇ ਪਿੰਡ ਵਾਲਿਆਂ ਨੇ ਦਰਦਿੰਦਾ ਗਵਾਂਢੀ ਨੂੰ ਵੀ ਨਹੀਂ ਹੁੰਦਾ ਕਿ ਜੇ ਗਵਾਂਢੀ ਪਿੰਡ 'ਚ ਹੋ ਗਿਆ ਤੇ ਅਸੀਂ ਆਪਣੇ ਪਿੰਡ 'ਚ ਪਹਿਰਾ ਲਾ ਲਈਏ ਜਦੋਂ ਤੱਕ ਪਹਿਰੇ ਨਾ ਨਾ ਲਾਏ ਅਤਖ ਸਾਬ ਦਾ ਅਸ਼੍ਰੀ ਅਕਾਲ ਤਖਸਾਲ ਜੀ ਦਾ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹੁਣ 50000 ਕੱਲ 10000 ਮਿਲਣਾ ਸੀ ਹਰ ਦਿਨ 10-10000 ਲੈ ਕੇ ਸਾਰੇ ਪੰਜਾਬ ਦੇ ਗੁਰਦੁਆਰਾ ਸਾਹਿਬਾਂ ਨੇ ਵਿੱਚ ਲਾਉਣਾ ਚਾਹੁੰਦੇ ਆ ਜਿਹੜੇ ਵੀਰ ਹੁਣ ਜਿੰਨੇ ਵੀ ਵੀਰ ਐ ਇਸ ਵੇਲੇ ਕਿਸੇ ਵੀ ਮਾਦ ਦੇ ਅੰਦਰ ਆਈ ਬੇਨਤੀ ਸੁਣਦੇ ਪਏ ਆ ਜਿਹੜੇ ਆਪਣੇ ਏਰੀਆ 'ਚ ਇਹ ਸਟicker ਲਵਾ ਸਕਦੇ ਆ ਉਹ ਸਾਨੂੰ ਫੋਨ ਕਰੋ ਸਹਿਯੋਗ ਦਿਓ ਕਿਉਂਕਿ ਵੇਖੋ ਬੜਾ ਦੁੱਖ ਲੱਗਦਾ ਬਹੁਤ ਦੁੱਖ ਲੱਗਦਾ ਰੋ ਨਹੀਂ ਆਉਂਦਾ ਉਹ ਦੁਸ਼ਟਾਂ ਦਾ ਸੋਧਾ ਲਾਉਣ ਦਾ ਵੀ ਰੋ ਚੜਦਾ ਗੱਲ ਇਹ ਆ ਵੀ ਅਗੋਂ ਦੇ ਜੇ ਚੇਤੀ ਆ ਤਾਂ ਕਾਇਤ ਮਿਲੇ ਸਜਾਈ ਗੱਲ ਸਿਰਫ ਇੱਕੋ ਹੀ ਆ ਸਾਰੀ ਸ਼੍ਰੋਮਣੀ ਕਮੇਟੀ ਦੇ ਵੀ ਸਕੱਤਰ ਸਾਹਿਬ ਪ੍ਰਧਾਨ ਸਾਹਿਬ ਨੇ ਭੇਜੇ ਨੇ ਸਾਰੇ ਵੀਰ ਪ੍ਰਚਾਰਕ ਸਾਹਿਬ ਭਾਈ ਹਰਜੀਤ ਸਿੰਘ ਵੀ ਆਏ ਭਾਈ ਚੰਦਰ ਸਿੰਘ ਜੀ ਆਏ ਨੇ ਮਨਜੇ ਸਾਹਿਬ ਹੋਰੀ ਆਏ ਹੋਏ ਨੇ ਸੋ ਸਾਰੇ ਵੀਰ ਵੇਖੋ ਆਪਾਂ ਆਉਨੇ ਆ ਪਰ ਕਿਉਂ ਨਾ ਆਪਾਂ ਪਹਿਲਾਂ ਹੀ ਢੱਕ ਲਈਏ ਵੀ ਸਾਨੂੰ